ਹਾਂਜੀ ਅੱਜ ਮੈਂ ਐਸਐਸਪੀ ਬਰੁੰਜੀ ਨਾਲ ਮੀਟਿੰਗ ਸੀਗੀ 12 ਵਜੇ ਉਹ ਕਿਹਾ ਨਾ ਬਗੇ ਹੋਏ ਸੀਗੇ ਤੇ ਫਿਰ ਉਹਨਾਂ ਨੇ ਸਾਨੂੰ ਸਾਡੇ 3:30 ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਮਿਲ ਕੇ ਆਈ ਹਾਂ ਔਰ ਦਿਸ ਵਾਸ ਰਿਗਾਰਡਿੰਗ ਡਿਪਾਰਟਮੈਂਟਲ ਇਨਕੁਆਇਰੀ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਜਿਹੜੀ ਤੁਹਾਨੂੰ ਵੀ ਐਸਐਸਪੀ ਨਾਨਕ ਨੇ ਉਸ ਲਈ ਉਸ ਵੇਲੇ ਦੇ ਐਸਐਸਪੀ ਨਾਨਕ ਨੇ ਕਹਿ ਸੀਗੀ ਕਿ 45 ਡੇਜ਼ ਦੇ ਅੰਦਰ ਉਹ ਖਤਮ ਕਰਨਗੇ ਤੇ ਉਹ 45 ਡੇਜ਼ ਦੇ ਆ 70 ਦਿਨ ਹੋ ਗਏ ਨਾ ਇਨਕੁਆਇਰੀ ਦਾ ਕੋਈ ਮੂੰਹ ਸਰ ਨਹੀਂ ਸੀਗਾ ਆਪਾਂ 2 ਹਫ਼ਤੇ 3 ਹਫ਼ਤੇ ਪਹਿਲੇ ਵੀ ਗਏ ਸੀਗੇ ਮਨਨ ਕੁਛੇ ਨੇ ਲਈ ਤੇ ਨਨ ਕਿਹਜੇ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ ਜੀ ਆ ਅੱਗੇ ਪੋਸਟਿੰਗ ਚ ਲੱਗੇ ਨੇ ਤੇ ਅਜੇ ਰੁਤੀ ਪਈ ਹੈ ਤੇ ਸਾਨੂੰ ਕੋਈ ਇਨਫੋਰਮੇਸ਼ਨ ਮਿਲ ਨਹੀਂ ਰਹੀ ਇਸ ਇਨਕੁਆਇਰੀ ਦੀ ਹੁਣ ਉਹ ਇਨਕੁਆਇਰੀ ਦੀ ਇਨਫੋਰਮੇਸ਼ਨ ਇਦਾਂ ਹੈ ਕਿ ਉਹ ਕਹਿੰਦੇ ਨੇ ਕਿ ਜੀ ਜਿਹੜੇ 8 ਬੰਦੇ ਇੱਥੇ 12 ਬੰਦਿਆਂ ਦੀ ਤੇ ਟੋਟਲ 13 ਬੰਦੇ ਹੈਗੇ ਨੇ ਜਿਹੜੇ ਸਸਪੈਂਡ ਹੈਗੇ ਉਹਨਾਂ ਵਿੱਚੋਂ ਜਿਹੜੇ 8 ਬੰਦੇ ਪਟਿਆਲੇ ਪੋਸਟਡ ਹਨ ਉਹਨਾਂ ਦੇ ਅਗੇਂਸਟ ਉਹਨਾਂ ਨੇ ਇਨਕੁਆਇਰੀ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ ਜਿਹੜੇ ਐਸਐਸਪੀ ਸਰਨਜੀਤ ਮੈਡਮ ਹੈਗੇ ਉਹਨਾਂ ਨੇ ਉਹ ਇਨਕੁਆ ਇਹ ਕੇਸ ਚਲੇਗਾ ਤੇ ਦੋਨੋਂ ਪਾਸੇ ਸਜ਼ਾ ਨਹੀਂ ਦੇਣਾ ਚਾਹੁੰਦੇ ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰ ਦਿੱਤੀ ਸੀਗੀ ਤੇ ਉਹ ਵਰੁਣ ਜੀ ਨੇ ਅੱਜ ਓਪਨ ਕਰਾਈ ਹੈ ਉਹ 8 ਬੰਦਿਆਂ ਦੀ ਇਨਕੁਆਇਰੀ ਵਰੁਣ ਜੀ ਨੇ ਕਿਹਾ ਕਿ ਅਸੀਂ ਇੱਥੇ ਕਰਾਂਗੇ ਪਟਿਆਲੇ ਹਰੁਣਾ ਨੂੰ ਸਜ਼ਾ ਦਿੱਤੀ ਜਾਏਗੀ ਹੋਰ ਜਿਹੜੇ 4 ਐਸ ਐਚ ਓ ਸੀਗੇ ਉਹ ਜਿਹੜੇ ਜ਼ਿਲ੍ਹਿਆਂ 'ਚ ਪੋਸਟਡ ਹੈਗੇ ਉਹ ਇਨਕੁਆਇਰੀ ਉਸ ਜ਼ਿਲ੍ਹਿਆਂ 'ਚ ਕਰਨ ਲਈ ਉਹਨਾਂ ਨੇ ਲੈਟਰ ਅੱਗੇ ਉਹਨਾਂ ਦੀ ਪੂਰੀ ਫਾਈਲ ਜਿਹੜੀ ਹੈ ਭੇਜ ਦਿੱਤੀ ਗਈ ਹੈ ਤੇ ਜਿਹੜੀ ਉਹ 45 ਡੇਸ ਤੇ ਨਹੀਂ ਹੋਈ ਹੈ ਉਹਨਾਂ ਨੇ ਵਰੁਣ ਜੀ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਇਹ ਇਨਕੁਆਇਰੀ 100% ਹੋਏਗੀ ਤੇ ਮੈਨੂੰ ਪੁਲਿਸ ਵੱਲੋਂ ਹੁਣੇ ਕੋਈ ਗਿਲਾ ਸ਼ਿਕਵਾ ਨਹੀਂ ਹੈ ਉਹਨਾਂ ਨੇ ਇੱਕ ਜਿਹੜੀ ਕਹਿੰਦੇ ਮੈਂ ਹੁਣ ਆਇਆ ਤੇ ਮੈਨੂੰ ਉਹਨਾਂ ਨੂੰ ਵੀ ਕੁਝ ਟਾਈਮ ਦੇਣਾ ਪਏਗਾ ਜੋ ਉਹਨਾਂ ਨੇ ਕਿਹਾ ਦੇਖੋ ਹਰ ਮੈਂ ਪਹਿਲੇ ਵੀ ਕਿਹਾ ਹਰ ਇੱਕ ਪੁਲਿਸ ਖਰਾਬ ਨਹੀਂ ਹੈ ਜਿਹੜੇ ਸਾਡੇ ਨਾਲ ਉਹ ਸਾਨੂੰ ਸਪੋਰਟ ਕਰ ਰਹੇ ਤੇ ਉਹਨਾਂ ਦੀ ਸਪੋਰਟ ਲਈ ਹਾਂ ਕਦੇ ਉਹਨਾਂ ਨੇ ਕਿਹਾ ਕਿ ਜਿਹੜੇ 8 ਬੰਦੇ ਨੂੰ ਉਹਨਾਂ ਦੀ ਅਸੀਂ ਇਨਕੁਆਇਰੀ ਇੱਥੇ ਕਰਾਂਗੇ ਦੂਜਾ ਮੇਰਾ ਅੱਜ ਉਹਨਾਂ ਨੂੰ ਪੁਆਇੰਟ ਸੀ ਕਿ ਇਹਨਾਂ ਦੇ ਵੈਪਨ ਜਿਹੜੇ ਉਹ ਵੈਪਨ ਇਹਨਾਂ ਨੇ ਦਾ ਜਮਾ ਕਰਾਏ ਹਨ ਜਾਂ ਨਹੀਂ ਤੇ ਉਹਨਾਂ ਨੇ ਕਿਹਾ ਇੱਕ ਚਿੱਠੀ ਲਿਖ ਦੋ ਉਹ ਸਾਨੂੰ ਦੇ ਦਿਓ ਤੇ ਅਸੀਂ ਇਹਨਾਂ ਦੇ ਵੈਪਨਸ ਜਿਹੜੇ ਉਹ ਆ ਵਾਪਸ ਲੈ ਲਾ ਤੇ ਜਾਣ ਗਿਆ ਚਾਰ ਵੈਸੇ ਚੁੱਤੇ ਦੂਜਾ ਤੀਜਾ ਪੁਆਇੰਟ 'ਤੇ ਉਹਨਾਂ ਨੂੰ ਇਹ ਕਿਹਾ ਸੀ ਜਿਹੜਾ ਰੋਨੀ ਸਿੰਘ ਦੀ ਗੱਡੀ ਕੋਲ ਜਾ ਰਹੀ ਸੀ ਉਸ ਵਿੱਚ ਪੁਲਿਸ ਮੁਲਾਜ਼ਮ ਅਜੇ ਵੀ ਗੱਡੀ ਚਲਾ ਰਹੇ ਤੇ ਜਿਹੜਾ ਸਸਪੈਂਡਡ ਆਫੀਸਰ ਹੁੰਦਾ ਉਸ ਨੂੰ ਕੀ ਮੁਲਾਜ਼ਮ ਨਾਲ ਦਿੱਤਾ ਜਾਂਦਾ ਹੈ ਗਨਮੈਨ ਤੇ ਉਹਨਾਂ ਦੀਆਂ ਗੱਡੀਆਂ ਚਲਾਉਣ ਲਈ ਤੇ ਇਸਦੀ ਵੀ ਉਹਨਾਂ ਨੇ ਕਿਹਾ ਮੈਂ ਇਨਕੁਆਇਰੀ ਕਰਕੇ ਦੱਸੂਗਾ ਹੋ ਰਾਜ ਦੀ ਸਭ ਤੋਂ ਵੱਡੀ ਖਬਰ ਆਵੇ ਕਿ ਜਿੱਦਾਂ ਮੈਂ ਕਹਿੰਨੀ ਆ ਸਤਿਅਮੇਵ ਜਯਤੇ ਜਸਟਿਸ ਸਾਨੂੰ ਕੋਰਟ ਤੇ ਮਿਲਣਾ ਅੱਜ ਅਨੂਪ ਚਿੱਤਾਰਾ ਸਾਹਿਬ ਨੇ ਬਹੁਤ ਅੱچھے ਆਰਡਰਸ ਕੱਢੇ ਜਿਸ ਵਿੱਚ ਉਹਨਾਂ ਦੀ ਬੇਲ ਡਿਸਮਿਸ ਕੀਤੀ ਗਈ ਹੈ ਆਰਡਰਸ ਤੇ 53 ਨੰਬਰ ਪੈਰਾਗ੍ਰਾਫ ਪੜੋਗੇ ਤੇ ਤੁਸੀਂ ਦੇਖੋਗੇ ਉਹਨਾਂ ਨੇ ਪੂਰੀ ਕਾਰਵਾਈ ਦੇਖਦੇ ਹੋਏ ਕਿਹਾ ਕਿ ਇਸ ਮਾਮਲੇ ਇਨਾਂ ਨੂੰ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ ਹੋਰ ਬੇਲ ਸੀਗੀ ਰੋਨੀ ਵਾਲੋ ਔਰ ਇੱਥੇ ਜਿਹੜੀ ਬੋਪਾਰਾਏ ਨੇ ਬੇਲ ਪਾਈ ਸੀ ਉਹਨਾਂ ਨੇ ਵਿਡਰੋ ਕਰ ਦਿੱਤੀ ਗਈ ਸੀ ਕਿ ਕਹਿੰਦੇ ਕਿ ਸਾਨੂੰ ਉੱਥੋਂ ਦੀ ਜਵਾਬ ਜਦੋਂ ਮਿਲੇਗਾ ਫਿਰ ਅਸੀਂ ਬੇਲ ਵਾਪਸ ਪਾਵਾਂਗੇ ਬਟ ਇਟ ਬੇਲ ਇਹਨਾਂ ਦੀ ਅੱਜ ਬਹੁਤ ਵੱਡੀ ਸਾਡੇ ਲਈ ਅਚੀਵਮੈਂਟ ਤਾਂ ਵਾਂਗੇ ਕਿ ਸਾਨੂੰ ਇਹ ਜਸਟਿਸ ਮਿਲਿਆ ਹੈ ਅਜੇ ਤੱਕ ਸਾਨੂੰ ਕੋਰਟ ਤੋਂ ਹਰ ਬੈਰੀ ਜਸਟਿਸ ਮਿਲਿਆ ਹੈ ਮਗਰ ਅਜੇ ਵੀ ਸਭ ਤੋਂ ਸ਼ਰਮਿੰਦੀਤੀ ਚੀਜ਼ ਹੈ ਵੈ ਕਿ ਅਗਰ ਪੰਜਾਬ ਪੁਲਿਸ ਐਫ ਆਈ ਆਰ 307 ਦੀ ਤਾਰਾ ਲੱਗੀ ਹੋਈ ਹੈ ਜਿਹੜੀ ਪੁਲਿਸ ਪਟਿਆਲੇ ਐਫ ਆਈ ਆਰ ਦਰਜ ਹੋਈ ਹੈ ਤੇ ਕੀ ਪੰਜਾਬ ਪੁਲਿਸ ਦਾ ਬਿਸ਼ੱਕ ਉਹ ਯੂਟੀ ਤੇ ਤੇ ਇਨਵੈਸਟੀਗੇਸ਼ਨ ਸ਼ਿਫਟ ਹੋਈ ਹੈ ਨਾ ਯੂਟੀ ਨੂੰ ਤੇ ਇਨਵੈਸਟੀਗੇਸ਼ਨ ਮਾਰਕ ਹੋਈ ਹੈ ਜਿਸ ਬੰਦੇ ਤੇ ਉੱਪਰ 307 ਦੇ ਪਰਚੇ ਲੱਗੇ ਹੋਣ ਕੀ 70 ਦਿਨ ਤੂੰ ਉਹ ਫਰਾਰ ਪੁਲਿਸ ਆਫੀਸਰ ਕੀ ਪੁਲਿਸ ਮਹਿਕਮੇ ਨੂੰ ਹੈ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਆਫੀਸਰ ਕਿੱਥੇ ਹਨ ਮਤਲਬ 70 ਦਿਨ ਤੂੰ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੁਲਿਸ ਮਹਿਕਮੇ ਨੇ ਮਤਲਬ ਚਾਰ ਪੁਲਿਸ ਆਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਇਨਕਾਊਂਟਰ ਸਪੈਸ਼ਲਿਸਟ ਐ ਉਹ ਇਨਕਾਊਂਟਰ ਸਪੈਸ਼ਲਿਸਟਿਸ ਗੁੰਮੇ ਪਏ ਹਨ ਜਿੱ ਪੱਜੇ ਪਏ ਹਨ ਮਗਰ ਪੰਜਾਬ ਪੁਲਿਸ ਨੂੰ ਪਤਾ ਨਹੀਂ ਕਿਥੇ ਪੱਜੇ ਹੋ ਹੁਣ ਆ ਉਹਨਾਂ ਨੂੰ ਪਕੜਨ ਦੀ ਉਹ ਕੀਤੀ ਜਰੀ ਉਹ ਪਟਿਆਲੇ ਫਿਰਦੇ ਨੇ ਟੁੰਦੇ ਦੇ ਨਾਮ ਨਾਲ ਐਸ਼ਾ ਕਰ ਰਹੇ ਨੇ ਪਾਰਟੀਆਂ ਕਰ ਰਹੇ ਨੇ ਮੈਂ ਪੁੱਛਿਆ ਜੀ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਜੀ ਸਾਡੇ ਕੋਲ ਕੋਈ ਅਥਾਰਟੀ ਨਹੀਂ ਆ ਉਹਨਾਂ ਨੂੰ ਪਕੜਨ ਦੀ ਉਹ ਤੇ ਯੂਟੀ ਕਰੇਗੀ ਮੈਂ ਉਹਨਾਂ ਨੂੰ ਇਹ ਕਹਿ ਕੇ ਆਈ ਆ ਕਿ ਯੂਟੀ ਤੇ ਤੇ ਇਨਵੈਸਟੀਗੇਸ਼ਨ ਆਰਡਰ ਹੋਈ ਹੈ ਤੇ ਤੁਸੀਂ ਇਹ ਦੱਸੋ ਐਫ ਆਈ ਆਰ ਤੇ ਪਟਿਆਲੇ ਦੀ ਹੈ ਨਾ ਅਗਰ ਜੇ ਪਟਿਆਲੇ ਐਫ ਆਈ ਆਰ ਹੋਈ ਹੈ ਜੜੀ ਤੇ ਪਹਿਲੇ ਤੇ ਸਭ ਤੋਂ ਪਹਿਲੇ ਪਟਿਆਲੇ ਮਹਿਕਮੇ ਦਾ ਫਰਜ ਬੰਦਾ ਉਹ ਚਾਰਾਂ ਨੂੰ ਫੜਨਾ ਕਿ ਜਿਹੜੀ 307 ਦੀ ਧਾਰਾ ਲੱਗੀ ਹੋਈ ਹੈ ਇੱਕ ਗੈਂਗ ਮਿਲ ਕੇ ਜਿਹੜਾ ਖੁੱਟਿਆ ਤੁਹਾਨੂੰ ਮੈਂ ਵੀਡੀਓਜ਼ ਵੀ ਦਿਖਾਈ ਸੀ ਜਿੱਥੇ ਵੈਪਨ ਵੀ ਸੀਗੇ ਜਿਹੜੇ ਯੂਨੀਫਾਰਮ ਬੰਦੇ ਵੀ ਸੀਗੇ ਇਹ ਗੈਂਗ ਵਾਰ ਕੀਤੀ ਹੈ ਹੋਰ ਤੁਸੀਂ ਦੇਖਿਆ ਹੀ ਹੈ ਮੰਡੋਰ ਵਾਲਾ ਕੇਸ ਵੀ ਜਿਹੜਾ ਹੋਇਆ ਉਸਦੇ ਵੀ ਐਵੀਡੈਂਸ ਬਹੁਤ ਸਾਰੇ ਸਾਡੇ ਕੋਲ ਆਏ ਮੈਂ ਅਜੇ ਉਹਨਾਂ ਦੇ ਪਰਿਵਾਰ ਨੂੰ ਮਿਲੀ ਨਹੀਂ ਆ ਨਾ ਮੈਂ ਅਜੇ ਰਾਜਪੁਰਾ ਵਾਲੇ ਨੂੰ ਮਿਲਿਆ ਉਹਨਾਂ ਨੂੰ ਮੇਰੀ ਉਹਨਾਂ ਨੂੰ 1 ਟੂ 1 ਮੀਟਿੰਗ ਨਹੀਂ ਹੋਈ ਐ ਮੈਂ ਉਹਨਾਂ ਨੂੰ ਅਜੇ ਮਿਲੀ ਨਹੀਂ ਆ ਬਟ ਤੁਸੀਂ ਇਹ ਦੇਖੋ ਪੰਜਾਬ ਦੇ ਅੰਦਰ ਜਦੋਂ ਦੋ ਇਹ 4 ਐਸ ਐਚਓ ਫੜੇ ਗਏ ਉਸ ਤੋਂ ਬਾਅਦ ਐਨਕਾਊਂਟਰ ਨਹੀਂ ਹੋ ਰਹੇ ਮਤਲਬ ਇਹ ਚਾਰ ਹੀ ਬੰਦੇ ਸੀਗੇ ਪੂਰੇ ਪੰਜਾਬ ਪੁਲਿਸ ਕੋਲ ਜਿਹੜੇ ਐਨਕਾਊਂਟਰ ਕਰਦੇ ਸੀਗੇ ਤੁਸੀਂ ਦੇਖਿਆ ਹੋਣਾ ਇਸ ਦਿਨ ਕੋਈ ਐਨਕਾਊਂਟਰ ਨਹੀਂ ਹੋਇਆ ਜੀ ਉਸ ਤੋਂ ਬਾਅਦ ਤੇ ਮਤਲਬ ਕੀ ਸੀਗਾ ਇਸ ਦਾ ਮਤਲਬ ਇਹ ਚਾਰ ਬੰਦੇ ਹੀ ਪੂਰੇ ਪੁਲਿਸ ਮਹਿਕਮੇ ਤੇ ਇਹੋ ਚਾਰ ਆਫਸਰ ਰਹਿ ਗਏ ਜੋ ਪਕੜੇ ਨਹੀਂ ਜਾਂਦੇ ਜੋ ਐਸਐਸਪੀ ਨਾਨਕ ਜੜਾ ਹੈ ਉਸਨੇ ਪਜਾਏ ਹੋਏ ਐਸਐਸਪੀ ਨਾਨਕ ਜਿਸਨੇ ਸਭ ਤੋਂ ਦੂਜੀ ਗੱਲ ਜਿਹੜੇ ਵੀ ਐਫਆਈਆਰ ਕਰਨਲ ਸਾਹਿਬ ਦੀ ਐਫਆਈਆਰ ਕਰਨ ਤੇ ਡਿਲੇ ਸੀਗੇ ਯਾ ਯੂਟੀ ਪੁਲਿਸ ਨੇ ਦੋ ਤਾਰਾ ਹੋਰ ਲਗਾਈਆਂ ਸੀਗੇ ਇੱਕ 191 ਇੱਕ 299 ਤਾਰਾ ਐਡ ਕੀਤੀ ਹੈ ਜਿਹੜਾ ਸੈਂਟੀਮੈਂਟਲ ਰਿਲੀਜੀਅਨ ਨੂੰ ਹਰਟ ਕੀਤਾ ਜੀ ਕੋਈ ਵੀ ਸਰਦਾਰ ਉਸਦੇ ਬਾਲ ਕਿਹਦਾ ਤੋ ਖਿੱਚ ਕੇ ਸੱਟਣਾ ਮਤਲਬ ਸਾਡੀ ਬੇਇੱਜ਼ਤੀ ਹੈ ਇਹ ਬਹੁਤ ਵੱਡੀ ਬੇਇੱਜ਼ਤੀ ਆਈ ਕਾਟ ਹਰੇ ਚੀਜ਼ ਅਲੱਗ ਅਲੱਗ ਹੈ ਮਗਰ ਇੱਕ ਸਰਦਾਰ ਦਾ ਬਾਲ ਖਿੱਚ ਕੇ ਉਸ ਨੂੰ ਕਸੀਟਣਾ ਇਸ ਤੋਂ ਵੱਡੀ ਬੇਇੱਜ਼ਤੀ ਕਿਸੇ ਸਰਦਾਰ ਲਈ ਹੋ ਸਕਦੀ ਮੈਮ ਐਸਆਈਟੀ ਦੀ ਧਾਰਮਿਕ ਕਿਸ ਤੇ ਪਹੁੰਚੀ ਹੈ ਜੋ ਛੰਡੀਗੜ੍ਹ ਨੇ ਬਣਾਈ ਹੈ ਨਵੀਂ ਫੂਟਸਵਾਜ਼ਮਾ ਦੀ ਉਹਨਾਂ ਨੇ ਤੁਸੀਂ ਇਨਵੈਸਟੀਗੇਸ਼ਨ ਤੇ ਕਿੰਨਾ ਪਾਰਟ ਲੇਤਾ ਹੈ ਦਰਦ ਬਾੜ ਦਾ ਕਿੰਨੀ ਕੰਮੀ ਕਰ ਰਹੀ ਹੈ ਕੀ ਸਾਡੇ ਨਾਲ ਉਹ ਇਨ ਟੱਚ ਹੈਗੇ ਤਨਾਲ ਬਾੜ ਦੀ ਸਟੇਟਮੈਂਟ ਹੋ ਚੁੱਕੀ ਹੈ एफआईआर उन्होंने उन्होंने ही एफआईआर हो केती है उन्होंने कोर्ट ਤੇ ਜੱਜ ਸਾਹਿਬ ਨੂੰ ਵੀ ਕਿਹਾ ਸੀ ਅਸੀਂ ਉਹਨਾਂ ਨੂੰ ਅਰੈਸਟ ਕਰਨ ਲਈ ਫਿਰ ਰਹੇ ਹਾਂ ਮਗਰ ਉਹ ਦੇਖੋ ਪੁਲਿਸ ਵਾਲੇ ਨੇ ਉਹਨਾਂ ਨੂੰ ਪਤਾ ਭਜ ਨਾ ਕੀਤਾ ਇਹਨਾਂ ਨੂੰ ਸਾਰੇ ਰਾਹ ਆਂਦੇ ਤੇ ਇਹ ਆਪਣੇ ਆਪ ਨੂੰ ਭਜੇ ਹੋਏ 70 ਦਿਨ ਤੋਂ ਦੇਖੋ ਪੁਲਿਸ ਹੀ ਹੈਲਪ ਕਰ ਰਹੀ ਹੋਏਗੀ ਮਤਲਬ ਇਹ ਤਾਂ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੂੰ ਸਪੋਰਟ ਕਰ ਲਈ ਹੈ ਜਿਵੇਂ ਕਿ ਕਿ ਬਹੁਤ ਵਾਰ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਅੰਦਰ ਉਹਨਾਂ ਦੇ ਘਰ ਹਨ ਉੱਥੇ ਜਾ ਕੇ ਵੀ ਰਹਿੰਦੇ ਤੇ ਅਗਰ ਪੁਲਿਸ ਉਹਨਾਂ ਨੂੰ ਹੈਲਪ ਨਾ ਕਰੇ ਤੇ ਉਹ ਇਦਾਂ ਭੱਜ ਨਹੀਂ ਸਕਦੇ ਦੂਜੀ ਗੱਲ ਸਿੱਟ ਵਾਲੇ ਆ ਕੇ ਰੈਡ ਕਰਕੇ ਗਏ ਜਦੋਂ ਉਹ ਆਂਦੇ ਨੇ ਇੱਥੇ ਉਹਨਾਂ ਨੂੰ ਫੜਨ ਜਦੋਂ ਆਂਦੇ ਨੇ ਤੇ ਉੱਥੇ ਇੱਥੇ ਐਂਟਰੀ ਕਰਨੀ ਪੈਂਦੀ ਹੈ ਜਦੋਂ ਐਂਟਰੀ ਕਰਦੇ ਨੇ ਤੇ ਮਹਿਕਮਾ ਦੇ ਬੰਦੇ ਉਹਨਾਂ ਨੂੰ ਦੱਸ ਦਿੰਦੇ ਨੇ ਉਹ ਭੱਜ ਜਾਂਦੇ ਨੇ ਪਰ ਮਤਲਬ ਸਭ ਤੋਂ ਸ਼ਰਮਿੰਦੀ ਦੀ ਦੀ ਗੱਲ ਹੈ ਵੈ ਕਿ 70 ਦਿਨ ਅੱਜ ਹੋ ਗਏ ਤੇ ਚਾਰ ਪੁਲਿਸ ਵਾਲੇ ਨਹੀਂ ਫੜੇ ਗਏ ਪੁਲਿਸ ਵਾਲਿਆਂ ਕੋਲ ਤੇ ਇਸ ਵਿੱਚ ਕੋਈ ਨਾ ਕੋਈ ਤੇ ਵੱਡੀ ਇਨਵੋਲਵਮੈਂਟ ਹੋएगी ਜੀ ਤੁਸੀਂ ਮੈਨੂੰ ਇਹ ਦੱਸੋ ਅੱਜ ਕੋਈ ਮਾ ਬੱਚਾ ਉਹ ਹੁੰਦਾ ਕਿੰਨਾ 24 ਘੰਟੇ ਚ ਐ ਫੜ ਲੈਂਦੇ ਕੋਈ ਆਤੰਗਵਾਦੀ ਐ 24 ਘੰਟੇ ਚ ਫੜ ਲੈਂਦੇ ਤੇ ਇਹ ਚਾਰ ਆਤੰਗਵਾਦੀਆਂ ਨੂੰ ਫੜ ਨਹੀਂ ਸਕੇ ਚਾਰ ਗੁੰਡਿਆਂ ਨੂੰ ਨਹੀਂ ਫੜ ਸਕੇ ਐ ਪੁਲਿਸ ਤੇ ਜਿਨ੍ਹਾਂ ਦੇ ਘਰ ਇੱਥੇ ਨੂੰ ਉਹਨਾਂ ਦੀ ਵਾਈਫ ਇੱਥੇ ਨੂੰ ਉੱਥੇ ਘੁੰਮ ਰਹਿਣ ਤੇ ਉਹਨਾਂ ਨੂੰ ਨਹੀਂ ਫੜ ਸਕੇ ਐ ਇਸ ਵਾਈਪਲੀ ਐਸਾਈਟੀ ਦਾ ਕੀ ਹੋ ਗਿਆ ਉਹਦੇ ਵਿੱਚ ਕੋਈ ਕੋਈ ਪੁਲਿਸ ਕਾ ਜਾਂ ਉਹਨਾਂ ਦੇ ਇਨਵੈਸਟੀਗੇਸ਼ਨ ਦੀ ਕੋਈ ਬੋਰਟ ਤੱਕ ਕੋਈ ਚੱਲਿਆ ਜਾਂ ਜੀਸੀ ਜਾਣ ਮੁੱਖ ਮੰਤਰੀ ਦੱਸੇ ਸੀ ਜੀ ਬੋਲਦੇ ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੁਣ ਕੈਰੈਂਟ ਕਿ ਐਸੀ ਬੰਦ ਹੋ ਗਈ ਸੀ ਤੇ ਅੱਜ ਵਰੁਣ ਸਰ ਨੇ ਬੋਲਿਆ ਕਿ ਮੈਂ ਵਾਪਸ ਉਸ ਨੂੰ ਓਪਨ ਕੀਤਾ ਹੈ 8 ਬੰਦੇ ਆਲੇ ਹੁਣ ਉਹਨਾਂ ਨੇ ਕਿਹਾ ਮੈਂ ਵਾਪਸ ਓਪਨ ਕੀਤਾ ਤੇ ਹੁਣ ਵਾਪਸ ਉਹਨਾਂ ਨੂੰ ਟਾਈਮ ਆ ਤੇ ਜੀ ਆਈਵ ਗਾਟ ਨੋਟ ਵਟ ਦੇ ਆਰ ਅਪ ਟੂ ਓਪਨ ਤੁਸੀਂ ਸਾਹਮਣੇ ਲਿਖਿਆ ਸੀ ਤੁਸੀਂ 6 ਵਜੇ ਤੱਕ ਦਾ ਵਾਅਦਾ ਕੀਤਾ ਸੀ ਮੁੜ ਕੇ ਕੋਈ ਗੱਲ ਦੀ ਮੀਟਿੰਗ ਹੋਵੇ ਕੁਝ ਜੀ ਅੱਜ ਤੱਕ ਮੁੱਖ ਮੰਤਰੀ ਸਾਹਿਬ ਦੇ ਉੱਥੋਂ ਕੋਈ ਫੋਨ ਨਹੀਂ ਆਇਆ ਉਹਨਾਂ ਦੇ OSD ਨੂੰ ਮੈਂ 10 ਫੋਨ ਕੀਤੇ ਹੋਣੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ ਮੁੱਖ ਮੰਤਰੀ ਸਾਹਿਬ ਜਿਹੜੇ ਹਰ ਕੰਦਨ ਸ਼ਹੀਦਾ ਦੇ ਘਰ ਪਹੁੰਚ ਜਾਂਦੇ ਨੇ ਤੇ ਉਹ ਸ਼ਹੀਦ ਕੀ ਵੇਟ ਕਰ ਰਹੇ ਸੀ ਸਾਡੇ ਹਸਬੰਡ ਸ਼ਹੀਦ ਹੋ ਜਾਣ ਫੇਰ ਆਣਗੇ ਸਾਨੂੰ ਇਹ ਜੀ ਮੁੱਖ ਮੰਤਰੀਆਂ ਦਾ ਕੀ ਕਰਨਾ ਨਾ ਕੋਈ ਸਾਨੂੰ ਪੋਲਿਟਿਸ਼ੀਅਨ ਦਾ ਸਪੋਰਟ ਮਿਲਿਆ ਨਾ ਕੋਈ ਪੋਲਿਟਿਕਲ ਸਪੋਰਟ ਮਿਲਿਆ ਨਾ ਅੱਜ ਤੱਕ ਉਹਨਾਂ ਦੇ ਘਰੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਕਿਸੇ ਦਾ ਵੀ ਕੋਈ ਫੋਨ ਆਇਆ ਹਾਂ ਜਿਸ ਦਿਨ ਅਸੀਂ ਮਿਲ ਕੇ ਆਏ ਉਸਦੇ ਅਗਲੇ ਦਿਨ ਸਾਡੇ ਕੋਲ ਇੱਕ ਰეკਮੈਂਡੇਸ਼ਨ ਉਹਨਾਂ ਦਾ ਇੱਕ ਮੀਡੀਆ ਪਰਸਨ ਹੈ ਪੰਨੂ ਕੋਈ ਉਹ ਸੀਗੇ ਉਹ ਆਏ ਸੀਗੇ ਉਹਨਾਂ ਨੇ ਸਾਨੂੰ ਦਾ ਅਗੂ ਦੀ ਮੰਗ ਰੱਖੀ ਕਿ ਤੁਸੀਂ ਅਗਰ ਸੀਬੀਆਈ ਇਨਕੁਆਇਰੀ ਕੋਰਟ ਤੋਂ ਰਿਟ ਵਾਪਸ ਲੈ ਲੋਗੇ ਤੇ ਅਸੀਂ ਐਸਐਸਪੀ ਨਾਨਕ ਨੂੰ ਇੱਥੋਂ ਦੀ ਬਾਹਰ ਕੱਢ ਦਾਂਗੇ ਤੇ ਇਹਨਾਂ ਨੂੰ ਚਾਰਦੇ ਅਗੇਂਸ ਅਪਾ ਡਿਪਾਰਟਮੈਂਟ ਐਂਡ ਕਰਕੇ ਇਹਨਾਂ ਨੂੰ ਸਜ਼ਾ ਦੇ ਦਾਂਗੇ ਮਗਰ ਤੁਸੀਂ ਆਪਣੀ ਸੀਬੀਆਈ ਇਨਕੁਆਇਰੀ ਦੀ ਮੰਗ ਵਾਪਸ ਲੈ ਲਓ ਮਮ ਅੱਜ ਜਿਹੜੀ ਮੀਟਿੰਗ ਹੋਈ ਹੈ ਸਰ ਜੀ ਵਰਮਾ ਉਹ ਕਿਸ ਮੌਜੂਦੀ ਹੈ ਜੋ ਸੁਣਿਖਤਾ ਜੀ ਐਸਐਸਪੀ ਵਰਮਾ ਉਹ ਨਾਬਾ ਗਏ ਹੋਏ ਸੀਗੇ ਉਹਨੇ 3:30 ਵਜੇ ਆਏ ਸੀ ਅਸੀਂ ਡੀਸੀ ਆਫਿਸ ਤੇ ਮਿਲੇ ਆਂ ਉਹਨਾਂ ਨੇ ਕਿਹਾ ਮੈਂ 4 8 ਬੰਦਿਆਂ ਦੀ ਇਨਕੁਆਇਰੀ ਓਪਨ ਕੀਤੀ ਹੈ ਜਿਹੜੇ 8 ਕਨਸਟੇਬਲ ਸੀਗੇ ਮਗਰ ਆ 4 ਐਸਐਚਓਜ਼ ਦੀ ਨਹੀਂ ਓਪਨ ਕਰ ਰਹੇ ਉਹ ਕਹਿੰਦੇ ਕਿਉਂਕਿ ਉਹ ਜ਼ਿਲ੍ਹੇ ਤੋਂ ਬਾਹਰ ਪੋਸਟਿੰਗ ਹਨ ਉਹ ਹੈਗੇ 2 ਲੁਧਿਆਣੇ ਤੇ 2 ਬਠਿੰਡੇ ਤੇ ਉਹ ਕਹਿੰਦੇ ਨੇ ਅਸੀਂ ਉਹਨਾਂ ਨੂੰ ਇਅਰਮਾਰਕ ਕਰ ਦਿੱਤੀ ਹੈ ਬਠਿੰਡੇ ਹੋਰ ਲੁਧਿਆਣਾ ਨੂੰ ਕਿ ਇਨਕੁਆਇਰੀ ਕੀਤੀ ਜਾਏ ਬਟ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ 60 70 ਦਿਨ ਬਾਅਦ ਪੁਲਿਸ ਮੈਕਮੈਨ ਨੂੰ ਯਾਦ ਆ ਰਹੀ ਹੈ ਡਿਪਾਰਟਮੈਂਟਲ ਇਨਕੁਆਇਰੀ ਦੀ ਅਦੋਂ ਤੇ ਐਸਐਸਪੀ ਨਾਨਕ ਨੇ ਬੱਡੀ ਵੱਡੀ ਗੱਲ ਕਹੀ ਸੀ 160 ਦਿਨ ਦੀ ਇਨਕੁਆਇਰੀ ਜਿਹੜੀ ਅਸੀਂ 45 ਦਿਨਾਂ 'ਚ ਕਰਾਂਗੇ ਤੇ ਉਹ 45 ਦਿਨ ਖਤਮ ਹੋਏ ਵੀ 15 ਦਿਨ ਹੋ ਗਏ ਜੀ ਬੰਦ ਮਿਸਟਰ ਨੂੰ ਮਿਲ ਕੇ ਜੀ ਉਸ ਤੋਂ ਬਾਅਦ ਕੀ ਤਬਦੀਲੀ ਹੋਈ ਹੈ ਕਿ ਆਦਮੀ ਨੇ ਇਸ ਦੇ ਕੋਈ ਇਨਵੋਲਵਮੈਂਟ ਦਿਖਾਈ ਹੈ ਜਾਂ ਆਫਸਰ ਆਏ ਨੇ ਕੀ ਹੋ ਗਿਆ ਜੀ ਬਿਲਕੁਲ ਆਦਮੀ ਆਫਸਰ ਸਾਡੇ ਨਾਲ ਹੈ ਸਾਡੇ ਡਿਪਾਰਟਮੈਂਟ ਸਾਡੇ ਨਾਲ ਹੈ ਸਰ ਦਾ ਡਿਪਾਰਟਮੈਂਟ ਸਰ ਦੇ ਨਾਲ ਹੈ ਐਂਡ ਉਹ ਅਸੀਂ ਦੇਖੋ ਜੀ ਅਸੀਂ ਇੱਕੋ ਚੀਜ਼ ਮੈਂ ਤੁਹਾਨੂੰ ਪਹਿਲੇ ਵੀ ਕਹਿਆ ਸੀ ਅਗਰ ਮੇਰੇ ਹਸਬੰਦ ਗਲਤ ਹਨ ਤੇ ਉਹਨਾਂ ਨੂੰ ਵੀ ਉਨੀ ਹੀ ਸਜ਼ਾ ਮਿਲੇ ਮੈਂ ਇੱਕ ਜਸਟਿਸ ਦੀ ਗੱਲ ਕਰੀਆ ਜੋ ਗਲਤ ਹੈ ਉਸ ਨੂੰ ਉਨਹੀ ਸਜ਼ਾ ਮਿਲੇ ਸਾਰੇ ਐਵੀਡੈਂਸ ਹੋਣ ਤੋਂ ਬਾਵਜੂਦ ਕੰਪਲੀਟ ਮਤਲਬ A ਤੋਂ Z ਐਵੀਡੈਂਸ ਹੈ ਉਸ ਤੋਂ ਬਾਅਦ ਵੀ ਪੁਲਿਸ ਮਹਿਕਮੇ ਨੂੰ ਚਾਰ ਐਸਐਚਓ ਨੂੰ ਫੜਨ ਤੇ ਇਨੀ ਪ੍ਰੋਬਲਮ ਹੈ ਤੁਸੀਂ ਤੁਸੀਂ ਦੇਖਿਆ ਹੋ ਨਾ ਜਿਹੜਾ ਨਾਨਕ ਸੀਗਾ ਉਹਨਾਂ ਨੇ ਅੱਜ ਤੱਕ ਉਹ ਚਾਰ ਐਸਐਚਓ ਦਾ ਨਾਮ ਲੈਣ ਤੋਂ ਡਰਦੇ ਨਹੀਂ ਸ਼ੰਕਾ ਤੇ ਨਹੀਂ ਚੰਡੀਗੜ੍ਹ ਪੁਲਿਸ ਨੇ ਨਹੀਂ ਜੀ ਚੰਡੀਗੜ੍ਹ ਪੁਲਿਸ ਨੇ ਕੋਰਟ ਤੇ ਆਪੇ ਗੱਲ ਕਹੀ ਹੈ ਕੀ ਐਸੀ ਉਹਨਾਂ ਨੂੰ ਅਰੈਸਟ ਕਰਨਾ ਹੈ ਉਹਨਾਂ ਨੇ ਪੋਲਿਆ ਡਿਸਮਿਸ ਕਿਉਂ ਕੀਤੀ ਜਾਏ ਤੇ ਉਹਨਾਂ ਨੇ ਕਿਹਾ ਕਿ ਕਿਉਂਕਿ ਡਿਸਮਿਸਿਸ ਕਰਕੇ ਕੀਤੀ ਜਾਏ ਕਿਉਂਕਿ ਐਸੀ ਉਹਨਾਂ ਨੂੰ ਅਰੈਸਟ ਕਰਨਾ ਹੈ ਸੋ ਵੀ ਹੈਵ ਨੋ ਪ੍ਰੋਬਲਮ ਵਿਦ ਡਿਊਟੀ ਬਿਕਾ ਤਾਈ ਐਸੀ ਪੰਜਾਬ ਦੇ ਬਾਹਰ ਦਿੱਤੀ ਸੀਗੀ ਕਿਉਂਕਿ ਅਗਰ ਪੰਜਾਬ ਦੇ ਬਾਹਰ ਨਹੀਂ ਹੁੰਦੀ